ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਇਹ ਕੱਟਾ ਵਿਕਾਊ ਆ ਸ਼ਹਿਰ ਫਿਰੋਜ਼ਪੁਰ ਖਾਸ ਦੇ ਵਿੱਚ ਮਿੱਤਰੋ, ਘਰੇਲੂ ਪਰਿਵਾਰ ਦੇ ਘਰੇ ਖੜਾ ਹੋਇਆ, ਚੰਗੇ ਸੀਮਨ ਦਾ, ਖਾਲਸਾ ਪਰਿਵਾਰ ਦੇ ਕੋਲੇ ਇਹ ਕੱਟਾ ਵਾ। ਇਹਦੀ ਵੀਡੀਓ ਕੀਤੀ ਸੀ ਕੁਝ ਦਿਨ ਪਹਿਲਾਂ ਔਰ ਉਹ ਵੀਡੀਓ ਦੇ ਵਿੱਚ ਕੋਈ ਕਾਰਨ ਆਉਣ ਦੇ ਕਾਰਨ ਉਹ YouTube ਨੇ ਹਟਾ ਦਿੱਤੀ ਸੀ। ਇਸ ਕਰਕੇ ਆਪਾਂ ਇਹ ਵੀਡੀਓ ਜਿਹੜੀ ਕੁਝ ਦਿਨਾਂ ਦੇ ਬਾਅਦ ਥੋੜੀ ਜਿਹੀ ਲੇਟ ਪਾਈ ਆ, ਭਰਾਵਾਂ ਤੋਂ ਵੀ ਮਾਫੀ ਮੰਗਦੇ ਆ। ਪਰ ਇਹ ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਆ, ਸ਼ਹਿਰ ਫਿਰੋਜ਼ਪੁਰ ਦੇ ਵਿੱਚੋਂ ਵੱਡੇ ਫਾਟਕਾਂ ਦੇ ਕੋਲੇ ਬਾਈ ਹੁਣਾਂ ਦਾ ਘਰ ਆ ਮਿੱਤਰੋ, ਤੇ ਘਰੇਲੂ ਪਰਿਵਾਰ ਦੇ ਘਰੇ ਤੇ ਸ਼ਹਿਰ ਦੇ ਵਿੱਚ ਖੜਾ ਹੋਇਆ ਚੰਗੇ ਸੀਮਨ ਦਾ ਇਹ ਕੱਟਾ ਵਾ। ਇਹਦਾ ਰੇਟ ਆ ਜਿਹੜਾ ਉਹ ਮਾਲਕਾਂ ਨੇ 60,000 ਰੁਪਈਆ ਤੈਅ ਕੀਤਾ ਵਾ, ਜਿਹਦੇ ਵਿੱਚੋਂ ਮਾਣ ਤਾਣ ਤੁਹਾਡਾ ਜ਼ਰੂਰ ਹੋ ਜਾਊਗਾ। ਕੱਟਾ ਥੱਲੋਂ ਥੱਲੋਂ ਬੜਾ ਜ਼ਬਰਦਸਤ ਆ ਬਾਈ। ਕਿਹੜੇ ਸੀਮਨ ਦਾ ਇਹ ਵੀ ਦੱਸਿਆ ਸੀਗਾ ਮੈਨੂੰ, ਪਰ ਮੈਨੂੰ ਥੋੜਾ ਜਿਹਾ ਦਿਮਾਗੋਂ ਨਿਕਲ ਗਈ। ਤੁਸੀਂ ਬਾਈ ਨਾਲ ਰਾਬਤਾ ਕਰ। ਸਰਕਾਰੀ ਸੀਮਨ ਦਾ ਇਹ ਕੱਟਾ ਵਾ ਜਿਹੜਾ ਮਿੱਤਰੋ। ਬਾਕੀ ਗੱਲਬਾਤ ਲਈ ਤੁਸੀਂ ਫਿਰ ਵੀ ਬਾਈਆਂ ਨਾਲ ਰਾਬਤਾ ਕਾਇਮ ਕਰ ਲਿਓ, ਕਨਫਰਮ ਮੈਨੂੰ ਨਹੀਂ ਪਤਾ। ਇਹਦਾ 60,000 ਰੁਪਈਆ ਡਿਮਾਂਡ ਆ ਬਾਈ। ਜਿਹੜੇ ਭਰਾ ਨੂੰ ਇਹ ਕੱਟਾ ਪਸੰਦ ਆਉਂਦਾ ਵਾ, ਉਹ ਤੁਸੀਂ ਰਾਬਤਾ ਕਾਇਮ ਕਰ ਸਕਦੇ, ਕਿਉਂਕਿ ਇਸ ਕੱਟੇ ਦੀ ਵੀਡੀਓ ਦੇ ਵਿੱਚ ਖਿੱਚਾ ਧੂਹੀ ਹੋਈ ਹੋਈ ਸੀ, ਇਸ ਕਰਕੇ ਜਿਹੜੀ ਇਹ ਵੀਡੀਓ ਜਲਦੀ ਤੋਂ ਪਹਿਲਾਂ ਹਟਾਉਣੀ ਪੈ ਗਈ ਸਾਨੂੰ। ਔਰ ਇਹ ਹੁਣ ਭਰਾਵਾਂ ਤੋਂ ਵੀਡੀਓ ਮੰਗਵਾ ਕੇ ਉਹਨਾਂ ਦੇ ਮੋਬਾਈਲ ਵਾਲੀ ਵੀਡੀਓ ਕਿਉਂਕਿ ਆਪਾਂ ਸਾਂਝੀ ਕੀਤੀ ਆ, ਕਿਉਂਕਿ ਜਿਹੜੇ ਭਰਾ ਤੋਂ ਆਪਾਂ ਪੈਸੇ ਲਏ ਆ ਉਹਨਾਂ ਦਾ ਕੰਮ ਕਰਨਾ ਆਪਣਾ ਨਿੱਜੀ ਫਰਜ਼ ਆ। ਵੈਸੇ ਤੁਸੀਂ ਕਰ ਸਕਦੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।